ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਜਰਸੀ ਵੈੜ ਮਿਲਕਿੰਗ ਕਰਕੇ ਦਿਖਾਵਾਂਗੇ। ਪਹਿਲਾਂ ਆਪਾਂ ਤੋਰ ਕੇ ਦਿਖਾਉਂਦੇ ਆ, ਵਿਦ ਮਿਲਕਿੰਗ ਬੱਚਾ ਲਾ ਕੇ ਚੋ ਕੇ ਆਪਾਂ ਦਿਖਾਵਾਂਗੇ। ਡਿਟੇਲ ਅੱਗੇ ਵੀਰ ਤੋਂ ਪੁੱਛਦੇ ਹਾਂ, ਪਹਿਲਾਂ ਆਪਾਂ ਤੋਰ ਕੇ ਦਿਖਾਉਂਦੇ ਆ। ਸੋ ਵੀਰੋ, ਤੋਰਾ ਵਗੈਰਾ ਦੇਖੋ ਵੈੜ ਦਾ, ਪੂਰਾ ਕੱਦ ਕਾਠ ਹੈ, ਜਿੰਦ ਜਾਨ ਕਾਫੀ ਕਲਰ ਦੇ ਵਿੱਚ ਆ ਗਈ ਤੇ ਰਾਜੀ ਲੇਵਾ ਲੂਵਾ ਪੁੱਤਾਂ ਇਹਦੇ ਬਹੁਤ ਆ, ਜਿੰਦ ਜਾਨ ਤੇ ਸ਼ਾਈਨਿੰਗ ਸੂਨਿੰਗ ਬਹੁਤ ਆ। ਹੁਣ ਆਪਾਂ ਚਵਾਈ ਕਰਕੇ ਹੀ ਦਿਖਾਉਂਦੇ ਆ, ਪਹਿਲਾਂ ਆਪਾਂ ਤੋਰ ਕੇ ਦਿਖਾ ਦਈਏ ਭਰੀ ਭਰਾਈ। ਸੋ ਦੇਖੋ ਫੇਸ ਕੁਆਲਿਟੀ ਵਗੈਰਾ ਕਾਫੀ ਕਲਰ ਦੇ ਵਿੱਚ ਆ ਗਈ, ਜਿਵੇਂ ਜਿਵੇਂ ਕੋਲਡ ਕਾਫੀ ਪੀਣ ਨੂੰ ਜੀ ਕਰਦਾ ਉਸ ਟਾਈਪ ਦੀ ਆਪਾਂ ਬੈਡ ਦਿਖਾਉਂਦੇ ਆ। ਸੋ ਲੇਵਾ ਦੇਖੋ ਜਮਾ ਫਿਟਿੰਗ ਵਾਲਾ, ਪੂਰਾ ਸਾਫ ਸੁਥਰਾ ਕੱਦ ਬੈਡਾ ਤੇ ਜਿੰਦ ਜਾਨ ਆ। ਸੋ ਵੀਰੋ, ਬੱਚਾ ਵਗੈਰਾ ਚਾਹੁੰਦੀ ਦੇਖੋ ਥੱਲੇ, ਹੁਣ ਆਪਾਂ ਮਿਲਕਿੰਗ ਕਰਾਂਗੇ ਜੀ।
ਹਾਂਜੀ।
ਘਰ ਦੇ ਵੀਰੇ ਚਵਾਈ ਸ਼ੁਰੂ। ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਵੀਰੇ ਭਾਨਾ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਆਪਣਾ।
78379 67168 ਜੀ।
78379 67168।
67168 ਜੀ।
ਜਿਹੜੇ ਆਪਾਂ ਕਾਫੀ ਕਲਰ ਦੀ ਜਰਸੀ ਚਵਾਈ ਸ਼ੁਰੂ ਕਰਦੇ ਪਏ ਆ ਜੀ, ਹਨਾ?
ਹਾਂਜੀ।
ਕਿਹੜਾ ਸੂਆ ਬਾਈ ਜੀ ਸੂਈ ਵੀ ਆ?
ਇਹ ਦੂਜਾ ਸੂਆ ਸੂਈ ਹੈ ਜੀ, ਮਗਰ ਵੱਛੀ ਆ।
ਮਗਰ ਵੱਛੀ ਆ, ਵੱਛੀ ਵੀ ਸੇਮ ਹੀ ਆ ਗਈ ਜਮਾ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਕਿੰਨਵਾਂ ਦਿਨ ਹੋ ਗਿਆ ਸੂਈ ਨੂੰ?
ਇਹਨੂੰ ਅੱਜ ਸੱਤਵਾਂ ਦਿਨ ਆ ਜੀ ਸੂਈ ਨੂੰ।
ਆਪਣੇ ਘਰੇ ਸੂਈ ਆ?
ਹਾਂਜੀ।
ਜੇਰ ਜੱਪਾ ਡਨ?
ਉਹ ਆਪਣੀ ਇੱਕ ਨੰਬਰ ਹੈ ਜੀ ਗਰੰਟੀ।
ਠੀਕ ਹੈ, ਜੇਰ ਵਗੈਰਾ ਡਨ ਆ ਜਮਾ।
ਹਾਂਜੀ।
ਤੇ ਕਿੰਨਾ ਕੁ ਅੰਦਾਜ਼ਾ ਹੈ ਦੁੱਧ ਇਸ ਵਕਤ ਤਿਆਰ ਹੋਊ ਥੱਲੇ?
20 ਪਲੱਸ ਹੋਊਗਾ ਜੀ ਮੇਰੇ ਹਿਸਾਬ ਨਾਲ ਜਰਸੀ।
ਠੀਕ ਹੈ, ਦੋ ਟਾਈਮ ਚਵਾ ਦਾਂਗੇ।
ਹਾਂਜੀ ਹਾਂਜੀ।
ਠੀਕ ਹੈ, ਸੋ ਵੀਰੋ ਦੋ ਟਾਈਮ ਚਵਾ ਕੇ ਮਿਲੂ। ਤੇ ਬਾਕੀ ਚੋਣ ਵਗੈਰਾ ਦੇਖੋ, ਧਾਰ ਪੂਰੀ ਸਾਫ ਸੁਥਰੀ ਆ, ਮੋਟਾ ਚੋਣ ਆ ਜਮਾ। ਤੇ ਸ਼ਾਮ ਦੇ ਟਾਈਮ ਹੁਣ ਆਪਾਂ ਚਵਾਈ ਕਰਦੇ ਪਏ ਆ। ਤੇ ਵੀਰੇ ਚੋਣ ਦੀ ਨਰਮ ਹੈ ਜਮਾ?
ਪੂਰੀ ਰੂਮ ਵਰਗੀ ਹੈ ਭਰਾ ਮੇਰੇ।
ਸੋ ਚੋਣ ਚਵਾ ਦੀ ਇੱਕ ਨੰਬਰ ਆ ਤੇ ਧਾਰ ਦਾ ਪਾ ਜਮਾ ਓਕੇ ਆ, ਹਨਾ?
ਹਾਂਜੀ।
ਤੇ ਅੰਦਾਜ਼ਾ ਫਿਰ ਜਿਵੇਂ ਹੁਣ 20 ਲੀਟਰ ਲਗਭਗ ਛੇਵੇਂ ਸੱਤਵੇਂ ਦਿਨ ਤਿਆਰ ਕਰੀ ਫਿਰਦੀ ਆ, ਇਹ ਕਿੰਨਾ ਦੁੱਧ ਪਾ ਦੂਗੀ ਇਹ?
24-25 ਕਿੱਲੋ ਖੁੱਲ੍ਹਾ ਹੀ ਦੇ ਦੂ।
24-25 ਕਿੱਲੋ। ਤੇ ਰੇਟ ਫਿਰ ਇਹਦਾ ਫੋਨ ਤੇ ਕਰਨਾ ਜਾਂ ਵਿੱਚ ਉਹ ਵੀਡੀਓ ਦੇ?
ਰੇਟ ਫੋਨ ਤੇ ਕਰਾਂਗੇ।
ਬੱਤ ਹੋਊਗਾ ਰੇਟ ਜਾਇਜ਼?
ਰੇਟ ਜਾਇਜ਼ ਹੋਊ, ਕੋਈ ਵਾਰ ਨਾ ਕੋਈ ਵੇਚਣ ਵਾਲਾ ਬੰਦਾ ਲੈ ਲੈਂਦਾ ਹੁੰਦਾ, ਤਾਂ ਕਰਕੇ ਆਪਾਂ ਵੀਡੀਓ 'ਚ ਮੁੱਲ ਨਹੀਂ ਕਰਦੇ।
ਠੀਕ ਹੈ, ਠੀਕ ਹੈ।
ਹਾਂਜੀ।
ਸੋ ਵੀਰੋ ਰੇਟ ਵੀਰ ਕਹਿੰਦਾ ਜਮਾ ਜਾਇਜ਼ ਹੋਊ। ਤੇ ਬਾਕੀ ਚੋਣ ਵਗੈਰਾ ਦੇਖੋ, ਬਹੁਤ ਵੀਰ ਕਹਿੰਦੇ ਕਿ ਆਪਾਂ ਜਰਸੀ ਵੈੜ ਲੈਣੀ ਆ, ਵੀ ਲੈਣੀ ਆ ਪਤਾ ਤੇ ਚੋ ਕੇ ਮਿਣ ਕੇ ਆ, ਇੱਥੇ ਤੁਹਾਨੂੰ ਮਿਣ ਕੇ ਮਿਲੂਗੀ। ਤੇ ਕਿਉਂਕਿ ਉਹ ਬੱਚੀ ਤੋਂ 10-12 ਨਾਗ ਹੁੰਦੇ ਆ, ਇੰਨੇ ਇਕੱਲੀ ਇਕੱਲੀ ਵੈੜ ਨਹੀਂ ਚਵਾਈ ਜਾਂਦੀ, ਇੱਕ ਅੱਧੀ ਕੋਈ ਮੰਨ ਕੇ ਚਲੋ ਚਵਾ ਵੀ ਦਿੰਦੇ ਆਪਾਂ, ਰੋਕ ਲੈਂਦੇ ਆ, ਹਨਾ? ਸੋ ਚੋਣ ਵਗੈਰਾ ਦੇਖੋ, ਪੂਰਾ ਮੋਟਾ ਮੋਟਾ ਸਾਫ ਸੁਥਰਾ, ਕੋਈ ਭੂਰ ਸਰਲਾ ਨਹੀਂ, ਕੋਈ ਹੋਰ ਨਹੀਂ, ਵਧੀਆ ਬੱਚਾ ਚੜਦੀ ਆ, ਪਿੱਛੇ ਇਹਦੇ ਵੱਛੀ ਆ ਜਮਾ। ਸੋ ਦੇਖੋ ਕਿਆ ਬਾਤ ਆ। ਤੇ ਚੋਣ ਦੇਖੋ ਜਮਾ ਗਰਨੇ ਵਰਗਾ ਇੱਕ ਨੰਬਰ ਜਮਾ।
ਤੋਹਫਾ ਹੀ ਹੈ ਜੀ ਗਰਮੀ ਵਾਲਾ, ਗਰਮੀ ਗੁਰਮੀ ਨਹੀਂ ਬਣਦੀ।
ਤੇ ਬਾਕੀ ਸੀਲ ਠੰਡੀ, ਹਨਾ?
ਹਾਂਜੀ ਹਾਂ।
ਸੋ ਫਿਰ ਮਗਰ ਥਣੇ ਧਾਰਾਂ ਦੇਖੋ, ਪੂਰਾ ਮੋਟਾ ਮੋਟਾ ਚੋਣਾ ਜਮਾ, ਕੋਈ ਭੂਰ ਸਰਲਾ ਨਹੀਂ, ਪੂਰੀ ਸਾਫ ਸੁਥਰੀ ਚੋਣ ਚਵਾਈ ਦੀ ਆ, ਇੱਕ ਨੰਬਰ ਜਮਾ।
ਇਹ ਦਿਖਾਉਣਾ ਪੈਂਦਾ ਹੁੰਦਾ ਵੀ ਅਗਲਾ ਕਹਿੰਦਾ ਵੀ ਜਰਸੀ ਨਾਲ ਦੁੱਧ ਨਹੀਂ ਕੱਢਦੀ, ਤਾਂ ਕਰਕੇ।
ਕੱਢ ਦਿੰਦੇ ਆ ਵਿੱਚ, ਹਨਾ?
ਹਾਂਜੀ ਹਾਂ।
ਕਿਉਂਕਿ ਇੰਨੇ ਦਾ ਫਿਰ ਆਪਾਂ ਤੋਂ ਚਵਾਈਆਂ ਵੀ ਨਹੀਂ ਜਾਂਦੀਆਂ, ਕਿਉਂਕਿ ਜਾਂ 8 10 10 ਨਾਗ ਹੁੰਦੇ ਆ।
ਹਾਂਜੀ ਹਾਂਜੀ। ਬਾਕੀ ਇਹ ਵਿਕ ਜਾਂਦਾ ਜੀ ਹੁਣ ਸਰ ਮਾਲ ਆਉਂਦਾ, ਜਿਵੇਂ ਕਹਿੰਦਾ ਜਰਸੀ ਦੀ ਡਿਮਾਂਡ ਜ਼ਿਆਦੇ ਆ।
ਠੀਕ ਹੈ।
ਹਾਂਜੀ।
ਤੇ ਬੱਚਾ ਵੀ ਮਗਰ ਫਿਰ ਪਿਓਰ ਹੀ ਪਾਇਆ ਨੇ, ਹਨਾ?
ਵੱਛੀ ਆਈ ਮਗਰ ਪਿਓਰ ਜਮਾ।
ਸੋ ਵੱਛੀ ਮਗਰ ਪਿਓਰ ਜਮਾ, ਬਿਲਕੁਲ ਸੇਮ ਆ ਡਿਟੋ ਡਿਟ।
ਸੋ ਬਾਲਟੀ ਦੇਖੋ ਜਮਾ ਪਲਾਜੋ ਵਰਗੀ ਵੱਡੀ ਬਾਲਟੀ ਧਰੀ ਹੋਈ, ਕੋਈ ਨਹੀਂ ਗੱਲ ਛੋਟੀ ਬਾਲਟੀ ਧਰੀ ਹੈ। ਤੇ ਲੀਟਰ ਲਾ ਕੇ ਆਪਾਂ ਮਿਣ ਕੇ ਦਿਖਾਵਾਂਗੇ ਜਮਾ ਕਿੰਨਾ ਦੁੱਧ ਹਾਜ਼ਰਾ, 9 ਨਿਬੜਦਾ, 11 ਨਿਬੜਦਾ, 10 ਨਿਬੜਦਾ, 7 ਨਿਬੜਦਾ, ਜਿੰਨਾ ਵੀ ਹੈਗਾ ਸਾਰਾ ਆਪਾਂ ਮੂਹਰੇ ਕਰ ਦਾਂਗੇ।
ਉਹ ਮੂਹਰੇ ਆਊਗਾ ਜੀ, ਆਪਾਂ ਕਿਹੜਾ ਜਮੀ। ਹਾਂਜੀ,
ਚਾਹ ਢੰਗ ਦੇ ਲੇਟ ਮੂੰਹ ਮਾਰਦੀ ਜਾ ਪੱਤੀਆਂ ਬਣੀ ਜਾਂਦੀਆਂ।
ਇਹਦੇ ਵਿੱਚ ਕੋਈ ਲੀਟਰ ਪਾਉਣੇ ਆ।
ਸੋ ਵੀਰੋ ਬਾਲਟੀ ਦੇਖੋ ਜਮਾ ਖੁੱਲੀ ਬਾਲਟੀ ਧਰੀ ਵੀ ਹੈ ਤੇ ਲੀਟਰ ਲਾ ਕੇ ਆਪਾਂ ਮਿਣ ਕੇ ਦਿਖਾਵਾਂਗੇ ਜਮਾ। ਸ਼ਾਮ ਦਾ ਟਾਈਮ ਆ ਜਿਹੜੀ ਆਪਾਂ ਚਵਾਈ ਕਰੀ ਜਾਂਦੇ ਹੈਗੇ।
ਹੌਲੀ, ਪੈਰ ਨਾ, ਪੈਰ ਨਾ।
ਸੋ 27 ਤਰੀਕ ਨੂੰ ਆਪਾਂ ਵੀਡੀਓ ਕਵਰ ਕਰਦੇ ਪਏ ਆ। 7 ਵਜੇ ਜਮਾ ਆਪਾਂ ਖਾਲੀ ਕਰਤੀ ਮੰਨ ਲਓ, ਬਸ 2 ਮਿੰਟ 3 ਮਿੰਟ ਬਾਕੀ ਆ 7 ਵਜੇ ਦੇ ਵਿੱਚ। ਤੇ ਸਵੇਰੇ ਫਿਰ ਕਿੰਨੇ ਵਜੇ ਚਵਾਈ ਕਰੀਏ ਆਪਾਂ ਜੀ?
ਇਹੀ ਟਾਈਮ ਹੁੰਦੀ ਹੈ ਜੀ।
ਟਾਈਮ ਟੂ ਟਾਈਮ ਜਮਾ, ਟਾਈਮ ਟੂ ਟਾਈਮ ਚੋਲੇ, ਕੋਈ ਟੈਨਸ਼ਨ ਨਹੀਂ ਆਪਾਂ ਨੂੰ ਜਮਾ।
ਹਾਂਜੀ, ਅਗਲਾ ਚੋਲੇ ਜੀ, ਦੋ ਟਾਈਮ ਚੋਲੇ, ਤਿੰਨ ਚੋਲੇ, ਆਪਾਂ ਨੂੰ ਕੋਈ ਵਹਿਮ ਨਹੀਂ ਹੈ।
ਠੀਕ ਹੈ। ਸੋ ਵੀਰੋ ਸੂਈ ਸਵਾਈ ਜਮਾ ਤੇ ਬਾਈਆਂ ਦੇ ਘਰੇ ਸੂਈ ਵੀ ਆ, ਜੇਰ ਵਗੈਰਾ ਜਮਾ ਡਾਨਾ, ਸਾਰੇ ਪਾਸੇ ਓਕੇ ਆ ਜਮਾ।
ਜੇਰ ਤਾਂ ਤੈਨੂੰ ਵੀ ਪਤਾ ਢਿੱਲੋਂ, ਜਿਹੜੀ ਤਾਂ ਜੇਰ ਰਹਿ ਗਈ ਉਹ ਦੁੱਧ ਥੋੜੀ ਕੱਢੂਗੀ।
ਜਾਇਜ਼ ਗੱਲ ਆ ਜਮਾ ਹਨਾ।
ਹਾਂ,
ਬਾਕੀ ਬੈੜ ਰਾਜੀ ਸਾਫ ਸੁਥਰੀ ਬਹੁਤ ਆ ਜਮਾ। ਸੋ ਬੱਚਾ ਬਹੁਤ ਪਿਆਰਾ ਪਿੱਛੇ ਬੱਚੀ ਆ, ਜਿੰਦ ਜਾਨ ਵਾਲੀ ਪੂਰੀ ਜਮਾ। ਸੋ ਬਾਕੀ ਬੈੜ ਦੇਖੋ ਜਮਾ, ਚੀਰ ਵਾਲਾ ਲੇਵਾ ਜਮਾ ਤੇ ਸਾਫ ਸੁਥਰੀ ਜਮਾ, ਸੂਈ ਸਵਾਈ ਜਮਾ। ਇਹ ਚਾਹੇ ਮਸ਼ੀਨੀ ਚੋਲੇ ਚਾਹੇ ਹੱਥੀ ਚਵਾਈ ਹਨਾ, ਦੋਨੇ ਟਾਈਪ ਆ।
ਦੋਨਾਂ ਨੂੰ ਜਿਵੇਂ ਮਰਜ਼ੀ ਚੋਲੇ ਜੀ।
ਬਾਕੀ ਫਿਰ ਦੁੱਧ ਵੀ ਇਹਦਾ ਤਾਂ ਮੱਝਾਂ ਵਰਗਾ ਹੋ ਜਮਾ ਹਨਾ,
ਹਾਂਜੀ, ਫੈਂਟ ਵਾਲਾ ਦੁੱਧ ਦਿੰਦੀ ਆ, ਨਜ਼ਾਰਾ ਆ ਜਾਂਦਾ ਆ।
ਚਿੱਟਾ ਦੁੱਧ ਆ ਜਮਾ ਹਨਾ।
ਦੇਖ ਤੂੰ, ਤੁਹਾਨੂੰ ਦੇਖਣ ਚੀਜ਼
ਲੈ ਬਾਲਟੀ ਲਈ ਬਈ ਫਿਰ।
ਲਓ ਜੀ।
ਆ ਬਾਲਟੀ ਮੂਹਰੇ ਰੱਖ ਮੇਰੇ, ਇੱਥੇ ਇੱਥੇ ਰੱਖ ਦੇ, ਇੱਥੇ ਇੱਥੇ ਧਰ ਦੇ, ਇੱਥੇ ਧਰ ਦੇ। ਔਰ ਦੂਜੀ ਬਾਲਟੀ ਜਮਾ ਖਾਲੀ, ਖੜਕਾ ਸੁਣਦਾ ਜਮਾ। ਤੇ ਇੱਕ ਬਾਲਟੀ ਕੰਗਣੀ ਆ ਡੱਕੀ ਹੋਈ ਹੈ, ਨਾਲ ਇਹਦੀ ਵੀ ਝੱਗ ਬਹਿ ਜੂਗੀ। ਆਪਾਂ ਇਹ ਲੀਟਰ ਲਾ ਕੇ ਮਿਣ ਕੇ ਤਸੱਲੀ ਕਰਾਵਾਂਗੇ ਜਮਾ। ਬਹੁਤ ਵੀਰ ਫੋਨ ਕਰਦੇ ਕਿ ਜਰਸੀ ਲੈਣੀ ਆ, ਅਸੀਂ ਫਲਾਣੇ ਥਾਂ ਜਰਸੀ ਲੈਤੀ, ਸਾਡੇ ਨਾਲ ਐਂ ਹੋ ਗਿਆ, ਸਾਡੇ ਨਾਲ ਐਂ ਹੋ ਗਿਆ। ਤੇ ਫੋਨ ਚੱਕੋ ਤੇ ਨੰਬਰ ਡਾਇਲ ਕਰੋ, ਬਿਆਨਾ ਪਾਓ ਆਪਦਾ ਤੇ ਦੋ ਟਾਈਮ ਚੋਲੋ, ਤੇ ਜੇ ਉਦੋਂ ਘੱਟ ਹੋਇਆ ਤਾਂ ਬਿਆਨਾ ਵਾਪਸ ਕਰ ਦਾਂਗੇ ਜਮਾ ਬੰਦੇ ਦਾ।
ਹਾਂਜੀ ਹਾਂਜੀ,
ਸੋ ਵੀਰੋ, ਐਂ ਜਮਾ ਟੱਲੀ ਕੋ ਟਣਕਾ ਕੇ ਲਿਓ ਜਮਾ, ਕਿਉਂਕਿ ਪੈਸਾ ਬਹੁਤ ਔਖਾ ਬਣਦਾ, ਠਿਕਰੀ ਨਹੀਂ ਇਕੱਠੀ ਹੁੰਦੀ ਜਿਵੇਂ ਕਹਿੰਦੇ ਹੁੰਦੇ ਆ। ਤੇ ਅੱਜ ਆਪਾਂ ਤੁਹਾਡਾ ਪੈਸਾ ਐ ਇੱਟ ਵਾਲੀ, ਜਿਵੇਂ ਕਹਿੰਦੇ ਵੀ ਚੂਨਾ ਇੱਟਾਂ ਵਾਂਗੂ ਲੱਗ ਗਿਆ ਜਮਾ, ਐ ਸਾਫ ਸੁਥਰੀ ਵਧੀਆ ਚੀਜ਼ ਤੇ ਲਵਾਉਣਾ ਆਪਾਂ ਜਮਾ।
ਖੜਦਾ ਖੜਕਣ
ਚੱਕ ਓਕੇ। ਸੋ ਆਹ ਦੇਖੋ, ਦੋ ਬਾਲਟੀਆਂ ਪਿਆ ਦੁੱਧ ਜਮਾ। ਕਰ ਲਾਉਣੇ ਆ, ਚੱਕ ਕੇ ਲੈ ਚੱਲ ਬਾਲਟੀਆਂ ਕੋਲੇ, ਹਵਾ ਹਾਰੇ ਚ ਲੈ ਚੱਲ ਬਾਹਰ।
ਲੀਟਰ
ਲੀਟਰ ਕਿੱਥੇ ਆ?
ਨਾ ਫੜ ਲਓ।
ਲੀਟਰ ਲੈ ਜਾ।
ਲੀਟਰ ਲੈ ਭੱਜ ਕੇ ਜਾ ਕੇ, ਵੀਡੀਓ ਰੋਕਣੀ ਹੋ, ਦੁੱਧ ਫੈਂਟ ਉਹਨੇ।
ਓਏ।
ਲੀਟਰ ਹੈ ਨਹੀਂਗਾ। ਸੋ ਵੀਰੋ, ਬਾਲਟੀਆਂ ਦੇਖੋ ਜਮਾ, ਲੀਟਰ ਨਹੀਂ ਆਪਾਂ ਨੂੰ ਉੱਥੇ ਆਇਆ ਤੇ ਆਹ ਅੰਦਾਜ਼ਾ ਬਾਲਟੀਆਂ ਦਾ ਆ ਸਕਦਾ। ਸੋ ਵੀਰੋ, ਆਹ ਦੇਖੋ, ਦੋ ਬਾਲਟੀਆਂ ਡੱਕ ਕੇ ਦਿਖਾ ਤੇ ਲੀਟਰ ਆਪਾਂ ਨੂੰ ਮਿਲਿਆ ਨਹੀਂ। ਜਿਹੜਾ ਵੀਰ ਆਊਗਾ 10 ਲੀਟਰ ਦੁੱਧ ਦਾ ਅੰਦਾਜ਼ਾ।
ਨਾ ਨਾ, ਮਿੰਟ ਦਿੰਦੇ ਆ, ਇੱਕ ਮਿੰਟ, ਲੀਟਰ ਆਉਂਦਾ ਵੀਰੇ, ਇੱਕ ਮਿੰਟ।
ਗਿਣਦੇ ਇੱਕ ਮਿੰਟ, ਲੀਟਰ ਆਉਂਦਾ।
ਲੀਟਰ ਚੱਕ ਲੈ। ਸੋ ਵੀਰੋ, ਲੀਟਰ ਵੀ ਲਿਆਂਦਾ, ਹੁਣ ਆਪਾਂ ਮਿਣ ਕੇ ਦਿਖਾਉਂਦੇ ਆ ਜਮਾ। ਮੱਖੀਆਂ ਵਾਲੇ ਡੱਗੀਆਂ, ਮੱਖੀਆਂ ਝੱਲਦੇ
ਪਾਣੀ ਦੀ ਥੋੜੀ ਆਉਣੀ ਆ, ਮੱਖੇ ਦੁੱਧ ਹੀ ਆਉਣੀ ਆ ਬਈ।
ਛੱਡ ਦੇ, ਫੜ ਦੇ, ਮੱਖੀ ਇੱਕ ਅੱਧੀ ਵਿੱਚ ਲੰਘਾਉਂਗੇ। ਸੋ ਵੀਰੋ, ਲੀਟਰ ਲਾ ਕੇ ਆਪਾਂ ਜਮਾ ਮਿਣ ਕੇ ਦਿਖਾ ਦਿੰਨੇ ਆ।
ਹੋ ਗਈ 100 ਲੀਟਰ ਦੁੱਧ ਤੇਰੀ।
ਬਸ ਠੀਕ ਆ, ਲਾ ਕੇ।
ਆਹ ਦੇਖ ਲੈ ਬਾਈ, ਲੈ ਧਰ ਦੇ ਬਾਈ।
ਭਰ ਕੇ ਪਾ ਦੂੰ ਬਾਹਰ ਕੇ।
ਪਰ ਪਰ ਪਾਈ ਚੱਲੀ,
ਕੋਈ ਵੀਰ ਆਏ ਨਾ ਕਹਦੇ ਵੀ ਘੱਟ ਪਤਾ।
ਪਾਈ ਚੱਲ ਵਿੱਚ। 1,
2,
2,
3,
3,
4,
4,
5,
5,
ਐ ਚ ਬੜਾ ਹੁਣ ਸੌਖਾ ਪਊ।
ਹੋਰ ਜੀ ਪਾਈ ਜਾ ਢੋਲੀ ਜੀ। 5 ਲੀਟਰ ਪੈ ਗਏ ਉਹ 'ਚ। ਚੱਲ 6,
6, 7,
7,
8,
8,
9,
9,
10,
10,
ਗੱਡੀ ਸਟਾਰਟ ਕਰ ਦੇ, ਆ ਜਾ।
11,
11, 12,
12, 1 13।
13।
ਕਿੱਲੋ ਕਿੱਲੋ ਝੱਗ ਹੋਊਗੀ, 2 ਕਿੱਲੋ ਬੱਚਾ, 10 ਕਿੱਲੋ ਆ ਬਈ ਟਾਈਮ।
ਆਪਾਂ ਮੰਨ ਕੇ ਚੱਲ ਵੀ 11 ਲੀਟਰ ਦੀ ਗਾਰੰਟੀ ਲੈਣੇ, ਮੰਨ ਕੇ ਦੇ ਦਾਂਗੇ।
11 ਲੀਟਰ ਦੀ ਗਾਰੰਟੀ ਆ ਬਈ।
ਠੀਕ ਹੈ, ਸੋ ਆ ਬੈਠ ਥੱਲੇ।
ਉਹ ਬੱਚੇ ਨੂੰ ਆਪਾਂ ਮੂੰਹ ਲਵਾ ਕੇ ਬੰਨਿਆ ਸੀ ਬਈ, ਚੰਗਾਇਆ ਨਹੀਂ ਸੀ ਉਹਦੇ ਨਾਲ ਵਿੱਚ ਹੀ।
ਸੋ 11 ਲੀਟਰ ਦੁੱਧ ਤੁਹਾਨੂੰ ਟਾਈਮ ਦਾ ਜਮਾ ਬੈਠ ਥੱਲੇ ਹਾਜ਼ਰ ਮਿਲੂ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਦੇ ਸਭ ਦਾ।